की भगवान को जप लो आओ तुम, जप लो आओ तुम। ओ सुनो सत्संग सिमरन को, नाम भटकाओ तुम।
ਭਗਵਾਨ ਵਾਲਮੀਕੀ ਜੀ ਮਹਾਰਾਜ ਜੀ ਦਾ ਜੀ।
ਸਾਰਿਆਂ ਨਾਲੋਂ ਪਹਿਲਾਂ ਮੈਂ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਜੋ 7 ਅਕਤੂਬਰ ਨੂੰ ਪੂਰੇ ਵਿਸ਼ਵ ਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ, ਉਸ ਦੇ ਉਪਲਕਸ਼ ਦੇ ਵਿੱਚ ਸਾਰੇ ਹੀ ਸਾਡੇ ਜ਼ੋਨ ਸੀ ਵੱਲੋਂ, ਮੁਲਾਜ਼ਮਾਂ ਵੱਲੋਂ ਇਹ ਲੰਗਰ ਲਗਾਇਆ ਗਿਆ ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਲੋਕਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਜੀ, ਧਰਮ ਹਿੱਤ ਕੰਮ ਕਰਨ, ਆਪਣੇ ਵਧੀਆ ਕੰਮ ਕਰਨ, ਸਮਾਜ ਦੇ ਵਿੱਚ ਵਧੀਆ ਨਸ਼ੇ ਤੋਂ ਦੂਰ ਰਹਿਣ, ਪੜ੍ਹਾਈ ਦੇ ਵਿੱਚ ਪ੍ਰੇਰਿਤ ਹੋਣ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਦਿਸ਼ਾ ਦਿਖਾਏ ਗਏ ਰਸਤੇ 'ਤੇ ਚੱਲਣ, ਜੋ ਉਹਨਾਂ ਨੇ ਸਿੱਖਿਆ ਦੇ ਲਈ ਕੰਮ ਕੀਤਾ, ਐਜੂਕੇਸ਼ਨ ਲਈ ਕੰਮ ਕੀਤਾ ਨਾ, ਸਾਡਾ ਵੀ ਇਹੀ ਉਪਰਾਲਾ ਹੈ ਕਿ ਸਾਰਿਆਂ ਨੂੰ ਅਸੀਂ ਰਲ ਮਿਲ ਕੇ ਬੱਚਿਆਂ ਨੂੰ ਪੜ੍ਹਾਈਏ ਤੇ
ਸੋ ਕੀ ਕਹਿਣਾ ਚਾਹੁੰਦੇ ਭਗਵਾਨ ਵਾਲਮੀਕੀ ਮਹਾਰਾਜ ਜੀ, ਜਿੱਥੇ ਅੱਜ ਲੰਗਰ ਲਗਾਇਆ ਗਿਆ, ਜਿੱਥੇ ਪਿਛਲੇ ਦਿਨਾਂ ਦੇ ਵਿੱਚ ਭਗਵਾਨ ਪ੍ਰਗਟ ਦਿਵਸ ਵੀ ਮਨਾਇਆ ਗਿਆ ਵਾ, ਚਾਹੇ ਸ਼ੋਭਾ ਯਾਤਰਾ ਵੀ ਨਿਕਲੀਆਂ ਨੇ ਔਰ ਅੱਜ ਥਾਂ ਥਾਂ ਵਿੱਚ ਜਿੰਨੇ ਵੀ ਆਪਣੇ ਸ਼ਰਧਾਲੂ ਨੇ ਸਾਰੇ ਲੰਗਰ ਵੀ ਲਾ ਰਹੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਪਰਮਪਿਤਾ ਪ੍ਰਮਾਤਮਾ ਅਜ਼ਰ ਅਮਰ ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ 7 ਅਕਤੂਬਰ ਨੂੰ ਸਮੁੱਚੀ ਦੁਨੀਆ ਦੇ ਵਿੱਚ ਪ੍ਰਗਟ ਦਿਹਾੜਾ ਮਨਾਇਆ ਗਿਆ, ਉਹਦੇ ਉਪਲਕਸ਼ ਦੇ ਵਿੱਚ ਅੱਜ ਸੀ ਜ਼ੋਨ ਦੇ ਜਿਹੜੇ ਸਾਰੇ ਮੁਲਾਜ਼ਮ ਵੀਰ ਨੇ, ਉਹਨਾਂ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਲਗਭਗ ਡੇਢ ਮਹੀਨਾ ਬੀਤਣ ਨੂੰ ਆਇਆ ਵੈ ਤੇ ਅਲੱਗ-ਅਲੱਗ ਮੁਹੱਲਿਆਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਹਜੇ ਤੱਕ ਵੀ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜੇ ਸਤਸੰਗ ਚੱਲ ਰਹੇ ਨੇ, ਕਿਤੇ ਲੰਗਰ ਚੱਲ ਰਹੇ, ਕਿਤੇ ਸ਼ੋਭਾ ਯਾਤਰਾ ਚੱਲ ਰਹੀਆਂ ਵੈ। ਤੇ ਉਹਦੇ ਹੀ ਉਪਲਕਸ਼ ਦੇ ਵਿੱਚ ਅੱਜ ਜ਼ੋਨ ਸੀ ਦੇ ਜਿਹੜੇ ਸਾਰੇ ਮੁਲਾਜ਼ਮ ਨੇ, ਸਾਡੇ ਕਮਿਸ਼ਨਰ ਸਾਹਿਬ, ਜੇਈ ਸਾਹਿਬ, ਇੰਸਪੈਕਟਰ ਸਾਹਿਬ, ਸਾਰੇ ਵੀ, ਮਨੀਸ਼ ਜੀ ਦੀ ਸਾਰੀ ਜਿਹੜੀ ਮਨੀਸ਼ ਲਾਹੌਰ ਜੀ ਦੀ ਟੀਮ ਹੈ, ਇਹਨਾਂ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਅਤੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਇੱਦਾਂ ਹੀ ਸਾਡੇ ਸਾਰੇ ਮੁਲਾਜ਼ਮਾਂ ਤੇ ਆਸ਼ੀਰਵਾਦ ਬਣਾਏ ਰੱਖੇ ਤੇ ਇਹਨਾਂ ਨੂੰ ਮੈਂ ਫਿਰ ਸਾਰੀ ਟੀਮ ਨੂੰ, ਜਿਨ੍ਹਾਂ ਨੇ ਇਸ ਸਤਸੰਗ ਦਾ ਆਯੋਜਨ ਕੀਤਾ ਤੇ ਲੰਗਰ ਦਾ ਆਯੋਜਨ ਕੀਤਾ, ਸਾਰਿਆਂ ਨੂੰ ਵਧਾਈ ਦਿੰਦਾ ਇਸ ਮੌਕੇ ਤੇ।
ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਭਗਵਾਨ ਵਾਲਮੀਕੀ ਜੀ ਮਹਾਰਾਜ ਜੀ ਦਾ ਲੰਗਰ ਤੇ ਸਤਸੰਗ ਕਰਾਇਆ ਗਿਆ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਸਭ ਤੋਂ ਪਹਿਲਾਂ ਮੀਡੀਆ ਦੇ ਮਾਧਿਅਮ ਤੋਂ ਦੇਖ ਰਹੇ ਸਾਰੇ ਧਰਮ ਸਮਾਜੀ ਵੀਰਾਂ ਨੂੰ ਅਜ਼ਰ ਅਮਰ ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕੀ ਮਹਾਰਾਜ ਦੇ ਪਾਵਨ ਪ੍ਰਗਟ ਉਤਸਵ 7 ਅਕਤੂਬਰ ਨੂੰ ਪੂਰੇ ਵਿਸ਼ਵ ਭਰ ਦੇ ਵਿੱਚ ਬੜੀ ਸ਼ਰਧਾ ਆਸਥਾ ਨਾਲ ਮਨਾਇਆ ਗਿਆ। ਪੂਰਾ ਮਹੀਨਾ ਪਾਵਨ ਵਾਲਮੀਕੀ ਪ੍ਰਗਟ ਉਤਸਵ ਤੋਂ ਲੈ ਕੇ ਪਾਵਨ ਵਾਲਮੀਕੀ ਵਿਜੇ ਦਿਵਸ, ਜੋ ਇਸ ਸਾਲ 5 ਨਵੰਬਰ ਨੂੰ ਵਿਸ਼ਵ ਭਰ ਦੇ ਵਿੱਚ ਮਨਾਇਆ ਜਾਏਗਾ। ਮੈਂ ਆਪਣੇ ਵੱਲੋਂ ਔਰ ਆਪਣੀ ਸੰਸਥਾ ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਦੇਖ ਰਹੇ ਸਾਰੇ ਹੀ ਧਰਮ ਸਮਾਜੀ ਵੀਰਾਂ ਨੂੰ ਪਾਵਨ ਵਾਲਮੀਕੀ ਵਿਜੇ ਦਿਵਸ ਦੀ ਵਧਾਈ ਦਿੰਦਾ। ਅੱਜ ਪਰਮਪਿਤਾ ਪਰਮਾਤਮਾ ਦਾ ਪਾਵਨ ਸਤਸੰਗ ਔਰ ਵਿਸ਼ਾਲ ਲੰਗਰ ਜੋ ਸਾਡੇ ਜ਼ੋਨ ਸੀ ਦੇ ਸਾਰੇ ਮੁਲਾਜ਼ਮ ਸਾਥੀਆਂ ਵੱਲੋਂ ਲਗਾਇਆ ਗਿਆ, ਜਿਨ੍ਹਾਂ 'ਚ ਵਿਸ਼ੇਸ਼ ਤੌਰ ਤੇ ਸਾਡੇ ਮੁਨੀਸ਼ ਜੀ, ਸਾਡੇ ਜ਼ੋਨਲ ਕਮਿਸ਼ਨਰ ਸਾਹਿਬ, ਸਾਡੇ ਸੁਪਰਡੈਂਟ ਸਹੋਤਾ ਜੀ ਔਰ ਇਹਨਾਂ ਦੇ ਪੂਰੇ ਮੁਲਾਜ਼ਮ ਸਾਥੀਆਂ ਵੱਲੋਂ ਲਗਾਇਆ ਗਿਆ। ਮੈਂ ਆਪਣੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦਾ ਆਸ਼ੀਰਵਾਦ ਸਾਰੇ ਮੁਲਾਜ਼ਮਾਂ ਤੇ ਸਾਰੇ ਜਗਤ ਤੇ ਬਣਿਆ ਰਹੇ। ਧੰਨਵਾਦ ਸਰ, ਜੈ ਵਾਲਮੀਕੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
Gurpal Singh, zonal commissioner zone C.
Sir, ਜਿਹੜਾ ਅੱਜ ਭਗਵਾਨ ਵਾਲਮੀਕੀ ਮਹਾਰਾਜ ਜੀ ਪਿਛਲੇ ਦਿਨਾਂ 'ਚ ਪ੍ਰਗਟ ਦਿਵਸ ਨਿਕਲ ਕੇ ਗਿਆ, ਸ਼ੋਭਾ ਯਾਤਰਾ ਨਿਕਲ ਗਈ ਨੇ, ਅੱਜ ਉਸ ਸੰਬੰਧ ਦੇ ਵਿੱਚ ਲੋਕਾਂ ਦੇ ਜਿਹੜੇ ਸ਼ਰਧਾਲੂ ਨੇ, ਮੁਲਾਜ਼ਮਾਂ ਵੱਲੋਂ ਉਹਨਾਂ ਦਾ ਸਤਸੰਗ ਕਰਵਾਇਆ ਗਿਆ ਭਗਵਾਨ ਵਾਲਮੀਕੀ ਜੀ ਦਾ ਔਰ ਉਹਨਾਂ ਦਾ ਲੰਗਰ ਲਗਾਇਆ।
ਬਿਲਕੁਲ ਜੀ, ਬਹੁਤ ਹੀ ਸ਼ਲਾਘਾਯੋਗ ਕੰਮ ਹੈ ਜੀ। ਅਜਰ ਅਮਰ ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਜਿਹੜਾ ਜਨਮ ਉਤਸਵ ਸੀਗਾ, ਪ੍ਰਗਟ ਉਤਸਵ ਸੀਗਾ, ਉਹ 7 ਅਕਤੂਬਰ ਨੂੰ ਸੀਗਾ। ਉਹਦੇ ਵਿੱਚ ਕਾਫੀ ਸੰਖਿਆ ਵਿੱਚ ਲੋਕਾਂ ਵੱਲੋਂ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਸੀ। ਉਸ ਉਪਰੰਤ ਸਾਡੇ ਨਗਰ ਨਿਗਮ ਦੇ ਮੁਲਾਜ਼ਮਾਂ ਵੱਲੋਂ ਵੀ ਇੱਥੇ ਜ਼ੋਨ ਸੀ ਵਿਖੇ ਅੱਜ ਸਤਸੰਗ ਕਰਵਾਇਆ ਗਿਆ, ਜਿਹਦੇ ਵਿੱਚ ਵੱਧ ਚੜ੍ਹ ਕੇ ਸਾਡੇ ਸਟਾਫ ਨੇ ਅਤੇ ਹੋਰ ਪਤਵੰਤੇ ਸੱਜਣਾਂ ਨੇ ਇੱਥੇ ਭਾਗ ਲਿੱਤਾ। ਮੈਂ ਉਹਨਾਂ ਦਾ ਇੱਥੇ ਆਉਣ 'ਤੇ ਧੰਨਵਾਦ ਕਰਦਾ ਅਤੇ ਸਾਡੇ ਜਿਹੜੇ ਸਟਾਫ ਨੇ ਆਯੋਜਨ ਕੀਤਾ ਸੀ, ਉਹਨਾਂ ਨੂੰ ਵੀ ਇਸ ਗੱਲ ਦੀ ਧੰਨਵਾਦ ਕਰਦਾ ਕਿ ਉਹਨਾਂ ਨੇ ਐਡਾ ਵੱਡਾ ਪ੍ਰੋਗਰਾਮ ਇੱਥੇ ਉਲੀਕਿਆ। ਇੱਕ ਭਗਵਾਨ ਪ੍ਰਭੂ ਵਾਲਮੀਕੀ ਜਿਹੜੇ ਰਮਾਇਣ ਰਚੇਤਾ ਸੀਗੇ, ਉਹਨਾਂ ਦੀ ਮਾਰਗਦਰਸ਼ਨ 'ਤੇ ਚੱਲਦੇ ਹੋਏ ਅੱਜ ਇੱਥੇ ਇੱਕ ਲੰਗਰ ਜਿਹੜਾ ਲਗਾਇਆ, ਉਸ ਦੇ ਨਾਲ ਹੀ ਲੋਕਾਂ ਨੂੰ ਮੋਟੀਵੇਟ ਵੀ ਕੀਤਾ ਕਿ ਭਗਵਾਨ ਵਾਲਮੀਕੀ ਜੀ ਨੇ ਜਿਵੇਂ ਰਮਾਇਣ ਲਿਖੀ ਸੀ, ਉੱਦਾਂ ਹੀ ਇੱਕ ਦਲਿਤ ਸਮਾਜ ਨੂੰ ਇੱਕ ਇਸ ਦੀ
ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਕਿ ਪ੍ਰਗਟ ਦਿਵਸ ਪਿਛਲੇ ਦਿਨਾਂ 'ਚ ਅੱਜ ਨਿਕਲ ਕੇ ਗਿਆ ਵਾ, ਉਸ ਨਾਲ ਦੀਆਂ ਲੋਕਾਂ ਦੀ ਸ਼ੋਭਾ ਯਾਤਰਾ ਨਿਕਲ ਕੇ ਗਈ ਆ। ਹੁਣ ਸ਼ਰਧਾਲੂਆਂ ਵੱਲੋਂ, ਕਾਫੀ ਲੋਕਾਂ ਵੱਲੋਂ ਵੱਖ ਵੱਖ ਤਰ੍ਹਾਂ ਦੇ ਸਤਸੰਗ ਵੀ ਕਰਾਏ ਜਾ ਰਹੇ ਨੇ ਔਰ ਲੰਗਰ ਲਗਾਇਆ, ਅੱਜ ਲਗਾਇਆ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਦੇ ਪ੍ਰਗਟ ਦਿਵਸ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਹ ਪੂਰਾ ਮਹੀਨਾ ਹੀ ਆਸਥਾ ਦਾ ਆ। 10ਵਾਂ ਮਹੀਨਾ ਜਿਹੜਾ ਹੁੰਦਾ, ਪੂਰੇ ਮਹੀਨੇ ਸਤਸੰਗ ਚੱਲਦੇ ਹੈ, ਅਲੱਗ-ਅਲੱਗ ਥਾਂ 'ਤੇ ਪਾਠ ਹੋ ਰਹੇ ਹੈ, ਲੰਗਰ ਚੱਲ ਰਹੇ ਹੈ। ਔਰ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਦੀਆਂ ਸ਼ਿਕਸ਼ਾਵਾਂ ਦੇ ਉੱਤੇ ਕੋਸ਼ਿਸ਼ ਕਰਦੇ ਹਾਂ ਅਸੀਂ ਪੂਰਾ ਸਮਾਜ, ਜੋ ਸਮਾਜ ਨੂੰ ਉਹਨਾਂ ਨੇ ਸ਼ਿਕਸ਼ਾਵਾਂ ਦਿੱਤੀਆਂ ਪਰਮਾਤਮਾ ਵਾਲਮੀਕੀ ਦਇਆਵਾਨ, ਜਿਹੜਾ ਉਹਨਾਂ ਨੂੰ ਉਹ ਆਪਣਾ ਵਾਲਮੀਕੀ ਮਹਾਰਾਜ ਨੇ ਤਿੰਨ ਚਾਰ ਗੱਲਾਂ ਦੇ ਉੱਤੇ ਬਹੁਤ ਜ਼ੋਰ ਦਿੱਤਾ। ਇੱਕ ਤਾਂ ਉਹਨਾਂ ਦੇ ਹੱਥ ਦੇ ਵਿੱਚ ਕਲਮ ਹੈ ਤੇ ਉਹ ਅਸੀਂ ਚਾਹੁੰਦੇ ਵੀ ਸਾਡੇ ਇਸ ਪੂਰੇ ਸਮਾਜ ਦੇ ਕੋਲ ਕਲਮ ਹੋਵੇ, ਜਿਸ ਕਲਮ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਬਣਾਇਆ ਔਰ ਉਸ ਤੋਂ ਬਾਅਦ ਉਹਨਾਂ ਨੇ ਇਸ ਦੇਸ਼ ਦਾ ਸੰਵਿਧਾਨ ਲਿਖਤਾ ਔਰ ਉਸ ਕਲਮ ਦੀ ਬਦੌਲਤ ਹੀ ਅਸੀਂ ਚਾਹੁੰਦੇ ਵੀ ਪੂਰੇ ਦੇਸ਼ ਦੇ ਵਿੱਚ, ਪੂਰੇ ਸਮਾਜ ਦੇ ਵਿੱਚ ਜਾਗਰਤੀ ਆਵੇ। ਔਰ ਅਸੀਂ ਆਦਿ ਧਰਮ ਸਮਾਜ ਆਦਰਸ਼ ਦੇ ਮਾਧਿਅਮ ਤੋਂ ਜੋ ਸਾਡੇ ਧਰਮ ਗੁਰੂ ਆ ਦਰਸ਼ਨ ਰਤਨ ਰਾਵਣ ਜੀ, ਉਹ ਇਸ ਸਿੱਖਿਆ ਦੇ ਉੱਤੇ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਨੇ ਕਲਮ ਜਿਹੜੀ ਸਾਨੂੰ ਦਿੱਤੀ ਹੈ, ਉਹਦੇ ਉੱਤੇ ਪਿਛਲੇ 25 ਸਾਲ ਤੋਂ ਕੰਮ ਕਰ ਰਹੇ ਆ। ਅਸੀਂ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਦੇ ਪ੍ਰਗਟ ਦਿਵਸ ਤੋਂ ਬਾਅਦ ਅਪ੍ਰੈਲ ਦੇ ਵਿੱਚ ਹਰ ਸਾਲ ਇੱਕ ਸੈਮੀਨਾਰ ਕਰਦੇ ਲੁਧਿਆਣੇ ਦੇ ਵਿੱਚ ਔਰ ਇਸੇ ਤਰ੍ਹਾਂ ਸੈਮੀਨਾਰ ਚੱਲਦੇ ਪੂਰੇ ਦੇਸ਼ ਦੇ ਵਿੱਚ ਵੀ। ਸੈਮੀਨਾਰ ਦੇ ਮਾਧਿਅਮ ਤੋਂ ਅਸੀਂ ਬੱਚਿਆਂ ਨੂੰ ਉਸ ਪਾਸੇ ਵੱਲ ਲਗਾ ਰਹੇ ਹਾਂ, ਧਰਮ ਦੀ ਸਿੱਖਿਆ ਵੀ ਮਿਲੇ ਉਹਨਾਂ ਨੂੰ ਔਰ ਐਜੂਕੇਸ਼ਨ ਦੇ ਵਿੱਚ ਵੀ ਜਾਣ, ਔਰ ਬਹੁਤ ਵਧੀਆ ਰਿਜ਼ਲਟ ਨਿਕਲਦੇ ਆ ਇਸ ਚੀਜ਼ ਦੇ ਤੇ ਪਰਮਾਤਮਾ ਵਾਲਮੀਕੀ ਦੀ ਸਿੱਖਿਆਵਾਂ ਤੋਂ ਜੋ।
पालकी के आगे पीछे जयकारे, ईश्वर की खुशबू महकी है सारे। पालकी के आगे पीछे जयकारे, ईश्वर की खुशबू महकी है सारे। दर्शन दीदार करो, दर्शन दीदार करो आस्था ਦੇ ਨਾਲ ਜੀ, ਸ਼ੋਭਾ ਯਾਤਰਾ ਮੈਂ ਆਈ। ਸ਼ੋਭਾ ਯਾਤਰਾ ਮੈਂ ਆਈ ਵਾਲਮੀਕੀ ਪਾਲਕੀ।